ਹੁੰਦਾ ਸੀ ਮੈਂ ਤੈਨੂੰ ਨਹੀਂ ਛੱਡਦਾ, ਤੂੰ ਮੇਰੀ ਖੰਡ ਆ। ਹੁਣ ਮੈਨੂੰ ਛੱਡ ਤਾ, ਇੱਕ ਵਾਰੀ ਫੋਨ ਲਾ ਲਾ, ਇੱਕ ਵਾਰੀ ਮੈਨੂੰ ਤੂੰ ਛੱਡਤਾ, ਹੁਣ ਖੰਡ ਨੂੰ ਭੁੱਲ ਗਿਆ।
ਕੀ ਹੈ, ਮੈਂ ਉਹਨੂੰ ਪਿਆਰ ਕਰਨਾ ਵਾਂ, ਮੈਂ ਕਿਸੇ ਨੂੰ ਨਹੀਂ ਕਰਦਾ। ਇੰਨੀਆਂ ਕੁੜੀਆਂ ਮੈਨੂੰ ਮੈਸੇਜ, ਇੰਨਾ ਕੁਛ ਆਂਦਾ, ਮੈਂ ਨਹੀਂ ਕਰਨਾ ਚਾਹੁੰਦਾ, ਮੈਂ ਆਪਣੀ
ਮਿੱਤਰਾ, ਕੋਈ ਗੱਲ ਨਹੀਂ, ਤੂੰ ਚੰਗਾ ਸਰਪੰਚ ਪਾਇਆ ਨਾ ਤੇ ਮੈਂ ਤੈਨੂੰ ਭੱਜ ਭੱਜ ਵੋਟਾਂ ਪਵਾਈਆਂ ਈ, ਤੇ ਹੁਣ ਤੂੰ ਮੇਰਾ ਫੋਨ ਨਹੀਂ ਚੱਕਦਾ। ਫੋਨ ਤੇ ਚੱਕ ਲੈ ਮੋਰਿਆ।
ਵਿਆਹ ਤਾਂ ਮੈਂ ਅੱਜ ਕਰਾ ਲਾਂ, ਪਰ ਮੈਂ ਤਾਂ ਨਹੀਂ ਕਰਾ ਰਹੀ ਕਿ ਜਿਹੜੇ ਮੇਰੇ ਪਿੱਛੇ ਸਿੰਗਲ ਬੈਠੇ ਨੇ, ਇਹਨਾਂ ਵਿਚਾਰਿਆਂ ਦਾ ਦਿਲ ਟੁੱਟ ਜੂਗਾ, ਤੇ ਮੈਂ ਕਿਸੇ ਦਾ ਦਿਲ ਤੋੜਦੀ ਨਹੀਂ, ਇਸ ਲਈ।
ਤੂੰ ਫੋਨ ਚੁੱਕਣਾ ਜਾਂ ਨਹੀਂ ਚੁੱਕਣਾ? ਮੈਨੂੰ ਇੱਕ ਵਾਰੀ ਦੱਸ ਦੇ, ਮੈਂ ਫੋਨ ਲਾ ਲਾ ਕੇ ਪਾਗਲ ਹੋਈ ਪਈ ਆ। ਤੂੰ ਮੈਨੂੰ ਇੱਕ ਵਾਰੀ ਦੱਸ ਦੇ, ਗੱਲ ਕਰਨੀ ਵੀ ਆ ਜਾਂ ਨਹੀਂ ਗੱਲ ਕਰਨੀ? ਜੇ ਮੈਂ ਆ ਗਈ ਇੱਥੇ ਤੇ ਰੂੜੀਆਂ ਵਿੱਚ ਦੀ ਭਜਾਉਂਗੀ। ਨਾਲੇ ਜਿਹਦੇ ਨਾਲ ਤੂੰ ਗੱਲ ਕਰਦਾ, ਨਾ ਇਹ ਉਹਨੂੰ ਤੇ ਨਾ ਇਹ ਤੈਨੂੰ। ਵੇਖ ਲੈ, ਫਿਰ ਚੰਗਾ ਜਲੂਸ ਕੱਢੂੰਗੀ। ਮਿੰਟੋ ਮਿੰਟੀ ਫੋਨ ਚੁੱਕ ਲੈ, ਮੈਂ ਹੁਣੇ ਤੈਨੂੰ ਫੋਨ ਲਾਉਣ ਲੱਗੀ ਆ, ਤੇ ਨਹੀਂ ਫਿਰ ਆ ਗਈ।